ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Chardikla Time TV ਦੇ ਨਾਲ, ਮੈਂ ਗੁਰਮੁਖ ਸਿੰਘ ਰੁਪਾਣਾ। Sukhdev Singh Dhindsa ਵੱਡੇ ਲੀਡਰ, ਕਦਾਵਰ ਨੇਤਾ, ਪੰਜ ਦਹਾਕਿਆਂ ਤੋਂ ਵੀ ਵੱਧ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨ ਵਾਲੇ ਉਹ ਲੀਡਰ ਸਾਡੇ 'ਚ ਨਹੀਂ ਰਹੇ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਉੱਭਾਵਾਲ ਵਿਖੇ ਜ਼ਿਲ੍ਹਾ ਸੰਗਰੂਰ 'ਚ ਕੀਤਾ ਗਿਆ। ਉਹਨਾਂ ਨੂੰ ਚਾਹੁਣ ਵਾਲੇ ਹਜ਼ਾਰਾਂ ਲੋਕਾਂ ਨੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਅਕਾਲੀ ਆਗੂ ਬਿਕਰਮ ਮਜੀਠੀਆ, ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਗੁਰਮੀਤ ਸਿੰਘ ਮੀਤ ਹੇਅਰ ਮੈਂਬਰ ਪਾਰਲੀਮੈਂਟ, ਪੰਜਾਬ ਪ੍ਰਧਾਨ ਅਮਨ ਅਰੋੜਾ ਸਮੇਤ ਹੋਰਨਾਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ। ਇਸ ਮੌਕੇ Chardikla Time TV ਦੇ ਚੇਅਰਮੈਨ ਪਦਮ ਸ਼੍ਰੀ ਜਗਜੀਤ ਸਿੰਘ ਦਰਦੀ, ਉਹਨਾਂ ਨੇ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ। ਸੀਨੀਅਰ ਅਕਾਲੀ ਨੇਤਾ Sukhdev Singh Dhindsa, ਜਿਨ੍ਹਾਂ ਦਾ ਬੀਤੇ ਦਿਨੀ ਲੰਬੀ ਬਿਮਾਰੀ ਤੋਂ ਬਾਅਦ ਦੇਹਾਂਤ ਹੋ ਗਿਆ ਸੀ, ਅੱਜ ਉਹਨਾਂ ਦਾ ਅੰਤਿਮ ਸੰਸਕਾਰ ਸੰਗਰੂਰ ਦੇ ਨੇੜੇ ਪਿੰਡ ਉੱਭਾਵਾਲ ਉਹਨਾਂ ਦਾ ਜੱਦੀ ਪਿੰਡ ਹੈ। ਅੱਜ ਉਹਨਾਂ ਦੀ ਮ੍ਰਿਤਕ ਦੇਹ ਨੂੰ ਸਵੇਰੇ ਅੰਤਿਮ ਯਾਤਰਾ ਦੇ ਰੂਪ ਦੇ ਵਿੱਚ ਚੰਡੀਗੜ੍ਹ ਤੋਂ ਰਵਾਨਾ ਕੀਤਾ ਗਿਆ, ਜੋ ਰਾਜਪੁਰਾ, ਪਟਿਆਲਾ, ਭਵਾਨੀਗੜ੍ਹ, ਸੰਗਰੂਰ ਇਹਨਾਂ ਸ਼ਹਿਰਾਂ ਦੇ ਵਿੱਚੋਂ ਹੁੰਦੇ ਹੋਈ ਇਹ ਅੰਤਿਮ ਯਾਤਰਾ ਉਹਨਾਂ ਦੇ ਸੰਗਰੂਰ ਰਿਹਾਇਸ਼, ਜੋ ਗੁਰਦੁਆਰਾ ਨਾਨਕਿਆਣਾ ਸਾਹਿਬ ਦੇ ਨਜ਼ਦੀਕ ਹੈ, ਉੱਥੇ ਪੁੱਜੀ ਹੈ ਕਿ Sukhdev Singh Dhindsa ਉਹਨਾਂ ਦੀ ਜਿਹੜੀ ਅੰਤਿਮ ਯਾਤਰਾ ਵੈਨ ਹੈ, ਉਹ ਸਵੇਰੇ ਜਦੋਂ ਚੰਡੀਗੜ੍ਹ ਤੋਂ ਨਿਕਲੀ ਤਾਂ ਰਸਤੇ ਦੇ ਵਿੱਚ ਜਿਉਂ ਹੀ ਪੰਜਾਬ ਐਂਟਰ ਕੀਤੀ ਹੈ, ਰਾਮਪੁਰ, ਅਜ਼ੀਜ਼ਪੁਰ, ਖਿਜਰਾਗੜ੍ਹ, ਕਰਾਲਾ, ਰਾਜਪੁਰਾ, ਉਸ ਤੋਂ ਬਾਅਦ ਕੌਲੀ, ਬਹਾਦਰਗੜ੍ਹ, ਪਟਿਆਲਾ, ਭਵਾਨੀਗੜ੍ਹ, ਇਹਨਾਂ ਇਲਾਕਿਆਂ 'ਚੋਂ ਹੁੰਦੀ ਹੋਈ ਜਿੰਨੇ ਵੀ ਸਰਦਾਰ Sukhdev Singh Dhindsa ਦੇ ਨਜ਼ਦੀਕੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਉਹਨਾਂ ਨੇ ਉਹਨਾਂ ਨੂੰ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਵਰਕਰਾਂ ਦੇ ਤੌਰ ਤੇ, ਉਹਨਾਂ ਦੇ ਚਾਹਣ ਵਾਲਿਆਂ ਦੇ ਤੌਰ ਤੇ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ। ਜਿੱਥੇ ਜਿੱਥੇ ਵੀ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਦੇ ਲਈ ਪ੍ਰੋਗਰਾਮ ਰੱਖੇ ਗਏ, ਉੱਥੇ ਵਰਕਰਾਂ ਦਾ ਹੜ੍ਹ ਆਇਆ। ਵੱਡੀ ਗਿਣਤੀ ਵਿੱਚ ਵਰਕਰ ਤੇ ਲੀਡਰ ਤੇ ਆਮ ਲੋਕ ਉਹਨਾਂ ਦੇ ਅੰਤਿਮ ਦਰਸ਼ਨ ਕਰਨ ਲਈ ਪੁੱਜੇ, ਚਾਹੇ ਉਹ ਰਾਜਪੁਰਾ ਹਲਕਾ ਹੋਵੇ ਤੇ ਚਾਹੇ ਉਹ ਸਨੌਰ ਹਲਕਾ ਹੋਵੇ ਤੇ ਚਾਹੇ ਉਹ ਪਟਿਆਲਾ ਹੋਵੇ ਤੇ ਚਾਹੇ ਇਸ ਤੋਂ ਬਾਅਦ ਸੰਗਰੂਰ, ਭਵਾਨੀਗੜ੍ਹ, ਜਿੱਥੋਂ ਜਿੱਥੋਂ ਵੀ ਉਹਨਾਂ ਦੀ ਅੰਤਿਮ ਯਾਤਰਾ ਪੁੱਜੀ ਹੈ ਤੇ ਉਹਨਾਂ ਨੂੰ ਚਾਹਣ ਵਾਲਿਆਂ ਨੇ ਵੱਡੀ ਗਿਣਤੀ ਵਿੱਚ ਉੱਥੇ ਸ਼ਰਧਾ ਦੇ ਫੁੱਲ ਭੇਟ ਕੀਤੇ। Sukhdev Singh Dhindsa, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਲਈ ਲੰਬਾ ਸਮਾਂ ਕੰਮ ਕੀਤਾ, ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਬਚਪਨ ਤੋਂ ਲੈ ਕੇ ਬਜ਼ੁਰਗ ਹੋਣ ਤੱਕ ਆਪਣੀ ਦੋਸਤੀ ਨਿਭਾਈ। Sukhdev Singh Dhindsa ਕੇਂਦਰੀ ਮੰਤਰੀ ਵੀ ਰਹੇ। ਲੰਬਾ ਸਮਾਂ ਵੱਖ-ਵੱਖ ਸਮਿਆਂ ਤੇ ਉਹ ਵਿਧਾਇਕ ਰਹੇ, ਮੈਂਬਰ ਪਾਰਲੀਮੈਂਟ ਰਹੇ, ਰਾਜ ਸਭਾ ਰਹੇ, ਮੈਂਬਰ ਰਹੇ। ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਸਮੇਂ ਵੀ ਅਹਿਮ ਅਹੁਦਿਆਂ ਤੇ ਰਹੇ, ਪਰ ਕਿਸੇ ਕਾਰਨ ਕਰਕੇ ਉਹਨਾਂ 'ਚ ਮਤਭੇਦ ਹੋਣ ਤੋਂ ਬਾਅਦ Sukhdev Singh Dhindsa ਪ੍ਰਕਾਸ਼ ਸਿੰਘ ਬਾਦਲ ਨਾਲ ਚਲੇ ਗਏ। ਲੰਬਾ ਸਮਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਵੀ ਰਹੇ। ਸੋ Sukhdev Singh Dhindsa, ਜਿਨ੍ਹਾਂ ਦਾ ਜਨਮ ਸੰਨ 1936 ਨੂੰ ਪਿੰਡ ਭੁਟਾਲ ਖੁਰਦ, ਜ਼ਿਲ੍ਹਾ ਸੰਗਰੂਰ ਵਿਖੇ ਹੋਇਆ, ਜਦਕਿ ਉਹਨਾਂ ਦਾ ਜੱਦੀ ਪਿੰਡ ਉੱਭਾਵਾਲ ਹੈ। ਉੱਚ ਵਿੱਦਿਆ ਪ੍ਰਾਪਤ ਕਰਨ ਦੇ ਸਮੇਂ ਦੌਰਾਨ ਉਹਨਾਂ ਦੀ ਰਾਜਨੀਤਿਕ ਵਿੱਚ ਰੁਚੀ ਦੇਖੀ ਗਈ। ਸੋ ਲੰਬਾ ਸਮਾਂ ਉਹ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਰਹੇ। ਰਣਵੀਰ ਕਾਲਜ ਵਿੱਚ ਪੜ੍ਹਾਈ ਦੌਰਾਨ ਵੀ ਉਹਨਾਂ ਨੇ ਰਾਜਨੀਤੀ ਵਿੱਚ ਪੈਰ ਰੱਖਿਆ ਤੇ ਇੱਕ ਸਮਾਂ ਉਹ ਜਦੋਂ ਪਹਿਲੀ ਵਾਰ ਪੰਜਾਬ ਵਿੱਚੋਂ ਸਭ ਤੋਂ ਨੌਜਵਾਨ ਸਰਪੰਚ ਸਰਬਸੰਮਤੀ ਨਾਲ ਆਪਣੇ ਪਿੰਡ ਦੇ ਵੀ ਬਣੇ। 1972 ਦੇ ਵਿੱਚ Sukhdev Singh Dhindsa ਨੇ ਵਿਧਾਨ ਸਭਾ ਹਲਕਾ ਧਨੌਲਾ ਤੋਂ ਵਿਧਾਇਕ ਵਜੋਂ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਫਿਰ ਹਰਚੰਦ ਸਿੰਘ ਲੌਂਗੋਵਾਲ ਦੀ ਅਗਵਾਈ ਦੇ ਹੇਠ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। 1977 ਦੇ ਵਿੱਚ Sukhdev Singh Dhindsa ਸੁਨਾਮ ਤੋਂ ਵਿਧਾਇਕ ਰਹੇ। 1980 ਦੇ ਵਿੱਚ ਸੰਗਰੂਰ ਤੋਂ ਵਿਧਾਇਕ ਰਹੇ। 1985 ਦੇ ਵਿੱਚ ਮੁੜ ਤੋਂ ਸੁਨਾਮ ਤੋਂ ਵਿਧਾਇਕ ਵਜੋਂ ਜਿੱਤੇ ਤੇ 1998 ਚ ਰਾਜ ਸਭਾ ਮੈਂਬਰ ਵਜੋਂ ਮਨੋਨੀਤ ਕੀਤੇ ਗਏ। 2004 ਚ ਲੋਕ ਸਭਾ ਹਲਕਾ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਬਣੇ। 1998 ਵਿੱਚ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੇ ਗਠਬੰਧਨ ਸਰਕਾਰ ਸਮੇਂ ਜਦੋਂ ਅਟਲ ਬਿਹਾਰੀ ਵਾਜਪਾਈ ਦੇਸ਼ ਦੇ ਪ੍ਰਧਾਨ ਮੰਤਰੀ ਸਨ, ਤਾਂ ਉਹਨਾਂ ਦੀ ਅਗਵਾਈ ਵਾਲੀ ਸਰਕਾਰ ਦੇ ਵਿੱਚ ਉਹ ਕੇਂਦਰੀ ਮੰਤਰੀ ਰਹੇ। 2019 ਦੇ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਆਪਣਾ ਅਲੱਗ ਬਣਾਇਆ। ਕਿਉਂ? ਕਿਉਂਕਿ 2015 ਦੇ ਵਿੱਚ ਬੇਅਦਬੀਆਂ ਦੇ ਮਾਮਲਿਆਂ ਨੂੰ ਲੈ ਕੇ ਕਾਫੀ ਲੰਬਾ ਸਮਾਂ ਉਹਨਾਂ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਮਤਭੇਦ ਵੇਖੇ ਗਏ, ਤਾਂ ਆਖਰ ਉਹਨਾਂ ਨੇ 2019 ਦੇ ਵਿੱਚ ਆਪਣੀ ਪਾਰਟੀ ਬਣਾਈ। 2022 ਦੇ ਵਿੱਚ ਉਹਨਾਂ ਨੇ ਤੇ ਉਹਨਾਂ ਦੇ ਬੇਟੇ Parminder Singh Dhindsa ਨੇ ਨਵੀਂ ਪਾਰਟੀ ਤੋਂ ਕਿਸਮਤ ਅਜ਼ਮਾਈ, ਪਰ ਹਾਰ ਦਾ ਮੂੰਹ ਵੇਖਣਾ ਪਿਆ।
ਉਹਨਾਂ ਨੂੰ 2019 ਦੇ ਵਿੱਚ ਚੰਗੀਆਂ ਸੇਵਾਵਾਂ ਬਦਲੇ ਪਦਮ ਭੂਸ਼ਣ ਜਿਹੜਾ ਸਨਮਾਨ ਆ, ਉਹਦੇ ਨਾਲ ਸਨਮਾਨਿਤ ਕੀਤਾ ਗਿਆ। ਹੌਲੀ ਹੌਲੀ ਲੰਬਾ ਸਮਾਂ, ਜਿੰਨਾ ਸਮਾਂ ਉਹ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਦੋਸਤੀ ਨਿਭਾਉਂਦੇ ਰਹੇ, ਤਾਂ ਉਹਨਾਂ ਸਮਿਆਂ ਦੇ ਵਿੱਚ ਕਈ ਵਾਰ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜਿਹੜੇ ਸਬੰਧ ਤੇ ਮਤਭੇਦ ਉਹ ਹੁੰਦੇ ਰਹੇ। ਤਾਂ ਉਹਨਾਂ ਨੂੰ 2020 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਿੱਚੋਂ ਬਾਹਰ ਵੀ ਕਰ ਦਿੱਤਾ ਗਿਆ ਸੀ ਤੇ 2022 ਦੇ ਵਿੱਚ ਮੁੜ ਤੋਂ ਉਹਨਾਂ ਨੇ ਅਲੱਗ ਚੋਣਾਂ ਲੜੀਆਂ, ਹਾਰ ਗਏ, ਪਰ 2024 ਦੇ ਵਿੱਚ ਮੁੜ ਤੋਂ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਏ। ਪਾਰਟੀ ਵਿੱਚ ਸ਼ਾਮਲ ਜ਼ਰੂਰ ਹੋਏ, ਪਰ ਮਤਭੇਦ ਬਰਕਰਾਰ ਰਹੇ। ਸਾਲ 1986 ਦੇ ਵਿੱਚ ਆਪਰੇਸ਼ਨ ਬਲੈਕ ਥੰਡਰ ਦੇ ਦੌਰਾਨ ਸੁਰਜੀਤ ਸਿੰਘ ਬਰਨਾਲਾ ਦੀ ਸਰਕਾਰ ਸਮੇਂ ਉਹਨਾਂ ਨਾਲ ਮਤਭੇਦ ਰਹੇ ਤੇ ਉਹ ਬਾਦਲ ਧੜੇ ਦੇ ਵਿੱਚ ਸ਼ਾਮਲ ਹੋ ਗਏ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ Sukhdev Singh Dhindsa ਇੱਕ ਚੰਗੇ ਤੇ ਇੱਕ ਵਧੀਆ ਦੋਸਤ ਬਣੇ ਤੇ ਕਦੇ-ਕਦੇ ਉਹਨਾਂ ਦਾ ਆਪਸੀ ਮਤਭੇਦ ਦੇਖਣ ਨੂੰ ਮਿਲਦਾ ਰਿਹਾ, ਪਰ ਜਦੋਂ ਵੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਤਦ ਉਦੋਂ ਦੇ ਮਰਹੂਮ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ Sukhdev Singh Dhindsa ਦੋਨਾਂ ਦੀ ਗਹਿਰੀ ਦੋਸਤੀ ਰਹੀ ਤੇ ਕਦੇ ਵੀ ਮੁੱਖ ਮੰਤਰੀ ਹੁੰਦਿਆਂ ਪ੍ਰਕਾਸ਼ ਸਿੰਘ ਬਾਦਲ ਨੇ Sukhdev Singh Dhindsa ਤੋਂ ਬਿਨਾਂ ਪੁੱਛੇ ਕਦੇ ਵੀ ਕੋਈ ਕੰਮ ਨਹੀਂ ਕੀਤਾ ਤੇ ਕਦੇ ਵੀ ਉਹਨਾਂ ਨੇ ਕੋਈ ਪੰਜਾਬ ਦੇ ਤੇ ਕਦੇ ਸਟੈਪ ਨਹੀਂ ਚੱਕਿਆ।
ਅਕਾਲੀ ਸਿਆਸਤ ਦਾ ਇੱਕ ਬਹੁਤ ਵੱਡਾ ਪਿੱਲਰ ਸੀ, ਥੰਮ੍ਹ ਸੀ, ਦਰਖਤ ਸੀ ਸਰਦਾਰ ਸੁਖਦੇਵ ਸਿੰਘ ਜੀ ਢੀਂਡਸਾ, ਜਿਹੜਾ ਅਕਾਲ ਪੁਰਖ ਦੇ ਹੁਕਮ ਦੇ ਵਿੱਚ ਆਪਣੀ ਸਵਾਸਾਂ ਦੀ ਪੂੰਜੀ ਨੂੰ ਪੂਰਿਆਂ ਕਰਦਿਆਂ ਸੰਸਾਰ ਤੋਂ ਅਲਵਿਦਾ ਲੈ ਗਏ ਨੇ। ਔਰ ਮੈਂ ਸਮਝਦਾ ਕਿ ਜਿਹੜੀ ਪੰਥਕ ਪੋਲਿਟਿਕਸ ਹੈ, ਅਕਾਲੀ ਸਿਆਸਤ ਹੈ, ਉਹਨੂੰ ਸਮਝਣ ਵਾਲਿਆਂ ਦੇ ਵਿੱਚੋਂ ਇੱਕ ਸੀ ਔਰ ਅਕਾਲੀ ਪੋਲਿਟਿਕਸ ਨੂੰ ਔਰ ਅਕਾਲੀ ਸਿਆਸਤ ਨੂੰ ਹੰਢਾਉਣ ਵਾਲੀ ਜਿਹੜੀ ਪੀੜ੍ਹੀ ਹੈ, ਉਹ ਹੌਲੀ ਹੌਲੀ ਦਿਨ ਬ ਦਿਨ ਸੰਸਾਰ ਤੋਂ ਨਦਾਰਦ ਹੁੰਦੀ ਜਾ ਰਹੀ ਹੈ। ਔਰ ਜਿਹੜੀ ਸਾਡੀ ਅਜੋਕੀ ਨੌਜਵਾਨ ਪੀੜ੍ਹੀ ਹੈ, ਇਹ ਸਿੱਖ ਸਿਆਸਤ ਤੋਂ ਜਿਹੜੀ ਹੈ ਉਹ ਕੋਰੀ ਹੈ। ਅੱਜ ਲੋੜ ਹੈ, ਜ਼ਰੂਰਤ ਹੈ ਕਿ ਸਾਡੀ ਨੌਜਵਾਨ ਪੀੜ੍ਹੀ ਸਿੱਖ ਸਿਆਸਤ, ਸਿੱਖ ਪੋਲਿਟਿਕਸ ਦਾ ਹਿੱਸਾ ਬਣੇ ਔਰ ਇਹਨੂੰ ਸਮਝਣ ਦਾ ਯਤਨ ਕਰੇ।
ਗਿਆਨੀ ਜੀ, ਕਿਵੇਂ ਦੇਖਦੇ ਹੋ ਅੱਜ ਦੇ ਹਾਲਾਤਾਂ ਦੇ ਵਿੱਚ, ਜਿਸ ਤਰ੍ਹਾਂ ਦੇ ਹਾਲਾਤ ਨੇ ਪੰਥ ਦੇ, ਇਹੋ ਜਿਹੇ ਲੀਡਰ ਦਾ ਚਲਿਆ ਜਾਣਾ ਕਿੰਨਾ ਕੁ ਲੱਗਦਾ ਹੈਗਾ?
ਬੜਾ ਵੱਡਾ ਘਾਟਾ ਪੈਂਦਾ ਜੀ, ਜਦੋਂ ਪੰਥਕ ਸਿਆਸਤ ਨੂੰ ਸਮਝਣ ਵਾਲੇ, ਪੰਥਕ ਸਿਆਸਤ ਨੂੰ ਹੰਢਾਉਣ ਵਾਲੇ, ਪੰਥਕ ਸਿਆਸਤ ਨੂੰ ਨੀਝ ਲਾ ਕੇ ਅੱਖੀਓਂ ਦੇਖਣ ਵਾਲੇ ਤੁਰ ਜਾਣ ਤੇ ਘਾਟਾ ਪੈਂਦਾ ਹੈ।
ਢੀਂਡਸਾ ਸਾਹਿਬ ਸੁਲਝਦਾਰ ਸੀ, ਸੁਲਝਾਉਂਦੇ ਸੀ, ਕਾਫੀ ਮਸਲੇ ਹੁਣ ਨਹੀਂ ਰਹੇ, ਲੱਗਦਾ ਵੀ ਪਾਰਟੀ ਨੂੰ ਵੱਡੇ ਘਾਟੇ ਪੈ ਸਕਦੇ।
ਉਹਨਾਂ ਦੀ ਦਿਲੀ ਇੱਛਾ ਇਹੋ ਸੀ, ਮੈਂ ਉਹਨਾਂ ਦੇ ਚਲਾਣੇ ਤੋਂ 5-7 ਦਿਨ ਪਹਿਲਾਂ ਉਹਨਾਂ ਨੂੰ ਮਿਲ ਕੇ ਆਇਆ ਸੀ। ਉਹਨਾਂ ਦੀ ਦਿਲੀ ਇੱਛਾ ਇਹ ਸੀ ਕਿ ਅਕਾਲੀ ਜਿਹੜੀ ਹੈ ਸਿਆਸਤ ਜਾਂ ਅਕਾਲੀ ਪਾਰਟੀ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਮਜ਼ਬੂਤ ਰਹਿਣੀ ਚਾਹੀਦੀ ਹੈ ਔਰ ਉਹਨਾਂ ਦੇ ਅੰਦਰ ਇੱਕ ਦਰਦ ਸੀ ਅਕਾਲੀ ਪਾਰਟੀ ਨੂੰ ਲੈ ਕੇ ਔਰ ਮੈਨੂੰ ਲੱਗਦਾ ਕਿ ਉਹ ਆਪਣਾ ਦਰਦ ਵਿੱਚ ਹੀ ਲੈ ਕੇ ਚੱਲੇ।
ਆਖਰੀ ਮੁਲਾਕਾਤ ਤੁਹਾਡੀ,
ਐਮਰਜੈਂਸੀ ਦੇ ਦੌਰਾਨ ਉਹਨਾਂ ਨੇ ਜੇਲ੍ਹਾਂ ਵੀ ਕੱਟੀਆਂ, ਧਰਮ ਯੁੱਧ ਮੋਰਚੇ 'ਚ ਵੀ ਜੇਲ੍ਹ ਕੱਟੀ ਪੰਜਾਬ ਦੀ ਚੜ੍ਹਦੀ ਦੇ ਕਲਾ ਦੇ ਲਈ, ਪੰਜਾਬ ਦੇ ਵੱਧ ਅਧਿਕਾਰਾਂ ਦੇ ਲਈ। ਅੱਜ ਬਹੁਤ ਘੱਟ ਲੀਡਰ ਰਹਿ ਗਏ ਨੇ ਜਿਹੜੇ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ।
ਲੀਡਰ ਖਤਮ ਹੀ ਹੋ ਚੱਲੇ ਆ ਜੀ, ਰਹਿ ਕਿੱਥੇ ਗਏ ਆ? ਜਿਹੜੇ ਪੰਜਾਬ ਲਈ, ਪੰਜਾਬੀਅਤ ਲਈ, ਪੰਥ ਲਈ ਜੂਝਣ ਵਾਲੇ, ਪੰਥ ਦੀ ਗੱਲ ਕਰਨ ਵਾਲੇ, ਉਹ ਤਾਂ ਮੁੱਕਦੇ ਜਾ ਰਹੇ ਆ। ਹੁਣ ਤਾਂ ਸਵਾਰਥੀ ਜਿਹੜੀ ਹੈ, ਸਵਾਰਥਪੁਣਾ ਜਿਹੜਾ ਉਹ ਭਾਰੂ ਹੁੰਦਾ ਜਾ ਰਿਹਾ ਜੀ ਪੋਲਿਟਿਕਸ ਦੇ ਉੱਤੇ।
ਆਖਰੀ ਮੁਲਾਕਾਤ ਤੁਹਾਡੀ ਕੋਈ ਕਦੋਂ ਹੋਈ ਸੀ, ਕੀ ਗੱਲਬਾਤ ਹੋਈ?
ਮੇਰੀ 10 ਕੁ ਦਿਨ ਪਹਿਲਾਂ ਮੁਲਾਕਾਤ ਹੋਈ ਸੀ ਔਰ ਉਹਨਾਂ ਨੇ ਬੜਾ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਪੰਥਕ ਪੋਲਿਟਿਕਸ, ਅਕਾਲੀ ਸਿਆਸਤ ਜਿਹੜੀ ਨਿਰੋਲ ਪੰਜਾਬ ਦੀਆਂ ਹੱਕਾਂ ਦੀ ਗੱਲ ਕਰ ਸਕੇ, ਪੰਜਾਬ ਦੀਆਂ ਮੰਗਾਂ ਦੀ ਗੱਲ ਕਰ ਸਕੇ ਔਰ ਪੰਜਾਬ ਦੇ ਵਿੱਚ ਜੋ ਕ੍ਰਾਈਸਿਸ ਹੈ, ਫਾਈਨੈਂਸ਼ੀਅਲੀ ਕ੍ਰਾਈਸਿਸ ਹੈ, ਬੌਧਿਕ ਕ੍ਰਾਈਸਿਸ ਹੈ, ਇਸ ਚੋਂ ਉਭਾਰ ਸਕੇ ਜਿਹੜੀ ਪਾਰਟੀ, ਉਹ ਪਾਰਟੀ ਆ ਅਕਾਲੀ ਦਲ ਤੇ ਉਹਦਾ ਮਜ਼ਬੂਤ ਰਹਿਣਾ ਜਿਹੜਾ ਸੰਸਾਰ ਦੇ ਉੱਤੇ, ਧਰਤੀ ਦੇ ਉੱਤੇ, ਪੰਜਾਬ ਦੇ ਵਿੱਚ ਬਹੁਤ ਜ਼ਰੂਰੀ ਹੈ। ਇਹ ਉਹਨਾਂ ਦੇ ਅੰਦਰ ਪੀੜ ਮੈਂ ਦੇਖੀ ਸੀ।
ਜਥੇਦਾਰ ਸਾਹਿਬ, ਤੁਸੀਂ ਕਿਹਾ ਵੀ ਢੀਂਡਸਾ ਸਾਹਿਬ ਨਾਲ ਹੋਈ ਮੁਲਾਕਾਤ, ਦੋਨਾਂ ਧੜਿਆਂ ਦੇ ਕਿਸੇ ਇੱਕ ਪਲੇਟਫਾਰਮ ਤੇ ਲਿਆਉਣ ਬਾਰੇ ਵੀ ਕੋਈ ਚਰਚਾ ਹੋਈ ਸੀ ਢੀਂਡਸਾ ਸਾਹਿਬ ਨਾਲ?
ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਹੋਈ, ਲੇਕਿਨ ਉਹਨਾਂ ਨੇ ਅਕਾਲੀ ਦਲ ਦੀ ਮਜ਼ਬੂਤੀ ਦੀ ਇੱਛਾ ਜ਼ਰੂਰ ਜ਼ਾਹਰ ਕੀਤੀ।
ਜਥੇਦਾਰ ਸਾਹਿਬ, ਪੀਲੀਭੀਤ ਦੇ ਵਿੱਚ ਸਿੱਖਾਂ ਦਾ ਧਰਮ ਪਰਿਵਰਤਨ ਸਿੱਖਾਂ ਤੇ ਚੱਲ ਰਿਹਾ, ਮੈਂ ਜਾ ਕੇ ਆਇਆ ਹੁਣ ਬਹੁਤ ਤਰਸਯੋਗ ਹਾਲਤ ਦੇ ਵਿੱਚ ਸਿੱਖ ਜ਼ਿੰਦਗੀ ਬਤੀਤ ਕਰ ਰਹੇ ਨੇ। 3000 ਸਿੱਖ ਜਿਹੜੇ ਈਸਾਈ ਬਣ ਗਏ ਨੇ, ਲਾਲਚ ਦਿੱਤਾ ਜਾ ਰਿਹਾ ਉਹਨਾਂ ਨੂੰ।
ਸਾਡੀਆਂ ਸੰਸਥਾਵਾਂ ਇਸ ਪ੍ਰਤੀ ਸੁਹਿਰਦ ਵੀ ਨੇ ਔਰ ਹੋਰ ਜ਼ਿਆਦਾ ਸੁਹਿਰਦਤਾ ਦਿਖਾਉਣ ਦੀ ਲੋੜ।
ਮੈਂ ਸਮਝਦਾ ਕਿ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਥੰਮ ਸਨ। ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਇੱਕ ਥੰਮ ਜਿਹੜੇ ਹੈ ਉਹ ਡਿੱਗੇ ਹੈ, ਕਿਉਂਕਿ ਜੇ ਪੁਰਾਣੀ ਚੱਲਿਆ ਔਰ ਚਾਰਾਂ ਦੀ ਬੜੀ ਸਲਾਹ ਜਿਹੜੀ ਹੈ ਉਹ ਹਮੇਸ਼ਾ ਇੱਕ ਹੋ ਕੇ ਤੇ ਪੰਜਾਬ ਨੂੰ ਤੇ ਸਿਆਸਤ ਨੂੰ ਅੱਗੇ ਵਧਾਉਂਦੀ ਰਹੀ। ਉਹਨਾਂ ਦੇ ਵਿੱਚੋਂ ਚਾਰਾਂ ਚੋਂ ਜਿਹੜੇ ਤੀਜੇ ਸਭ ਤੋਂ ਸੀਨੀਅਰ ਲੀਡਰ ਸੀਗੇ ਸਰਦਾਰ Sukhdev Singh Dhindsa ਸਾਹਿਬ, ਉਹ ਚਲੇ ਗਏ ਆ। ਮੈਂ ਸਮਝਦਾ ਬਹੁਤ ਵੱਡਾ ਘਾਟਾ ਹੈ, ਅਕਾਲੀ ਸਿਆਸਤ ਦੇ ਲਈ ਬਹੁਤ ਵੱਡਾ ਖਲਾ ਹੈ। ਇਸ ਲੈਵਲ ਦੀ ਲੀਡਰਸ਼ਿਪ ਨਾ ਸ਼੍ਰੋਮਣੀ ਅਕਾਲੀ ਦਲ 'ਚ ਰਹੀ ਹੈ। ਇਸੇ ਕਰਕੇ ਮੈਂ ਸਮਝਦਾ ਕਿ ਜਿਹੜਾ ਕਈ ਕਾਰਨ ਬਣੇ ਕਿ ਸ਼੍ਰੋਮਣੀ ਅਕਾਲੀ ਦਲ 'ਚ।
ਤੁਹਾਡੀ ਲਾਸਟ ਮੁਲਾਕਾਤ ਕਦੋਂ?
ਮੈਂ ਸਮਝਦਾ ਕਿ 8-10 ਦਿਨ ਪਹਿਲਾਂ ਦੀ ਗੱਲ ਹੈ ਕਿ ਅਸੀਂ ਇਹਨਾਂ ਦੇ ਕੋਲੇ ਘਰੇ ਜਾ ਕੇ ਆਏ, ਇਲਾਜ ਦੀ ਇੰਤ ਸੀ ਗਈ, ਪਰ ਫਿਰ ਵੀ ਕੋਈ ਐ ਨਹੀਂ ਸੀ ਲੱਗਦਾ ਕਿ ਇੰਨੀ ਛੇਤੀ ਚਲੇ ਜਾਣਗੇ। ਇਸ ਕਰਕੇ ਬੜੀਆਂ ਯਾਦਾਂ ਉਹਨਾਂ ਦੀਆਂ, ਡਰਾਮਾ ਬੜਾ ਸੀ, ਸਾਰਿਆਂ ਦੀ ਗੱਲ ਸੁਣੀ ਜਾਣੀ, ਅਖੀਰ ਤੇ ਇੱਕ ਅੱਧੀ ਗੱਲ ਬੋਲ ਕੇ ਸਾਰੀ ਗੱਲ ਦਾ ਨਿਪਟਾਰਾ ਕਰ ਦੇਣਾ। ਮਤਲਬ ਕਈ ਸਾਡੇ ਵਰਗੇ ਜਿਹੜੇ ਹੈਗੇ ਆ ਜ਼ਿਆਦਾ ਬੋਲ ਲੈਂਦੇ ਆ, ਪਰ ਉਹ ਚੁੱਪ ਬੈਠਿਆਂ ਦਾ ਵੀ ਪ੍ਰਭਾਵ ਜਿਹੜਾ ਉਹ ਜ਼ਿਆਦਾ ਹੁੰਦਾ ਸੀ। ਇਸ ਕਰਕੇ ਬੜੇ ਵੱਡੇ ਲੀਡਰ ਹੈ ਜਿਹੜੇ ਸਾਡੇ ਤੋਂ ਖੋਏ ਗਏ।
ਸ਼੍ਰੋਮਣੀ ਅਕਾਲੀ ਦਲ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ।
ਜੀ, ਕੋਈ ਆਖਰੀ ਕੋਈ ਯਾਦ ਤੁਹਾਡੀ ਗੱਲਬਾਤ ਹੋਈ ਹੋਵੇ ਕੋਈ?
ਤੇ ਥੋੜੇ ਦਿਨ ਪਹਿਲਾਂ ਹੀ ਮੈਂ ਮਿਲ ਕੇ ਆਇਆ, ਘਰ ਜਾ ਕੇ ਮਿਲ ਕੇ ਆਇਆ ਸੀ। ਅੱਜ ਮੇਰਾ ਖਿਆਲ ਹਾਰਡਲੀ 15-20 ਦਿਨ ਪਹਿਲਾਂ ਹੀ ਮਿਲ ਕੇ ਆਇਆ ਸੀ।
ਅਜਿਹੇ ਸਮੇਂ 'ਚ Sukhdev Singh Dhindsa ਦਾ ਤੁਰ ਜਾਣਾ, ਜਦੋਂ ਕਿ ਸ਼੍ਰੋਮਣੀ ਅਕਾਲੀ ਦਲ ਵੱਖ-ਵੱਖ ਜਗ੍ਹਾਵਾਂ ਤੇ ਹੈ ਤੇ ਆਸ ਹੁੰਦੀ ਹੈ ਵੱਡੇ ਲੀਡਰ ਤੋਂ ਕਿ ਉਹਦੇ ਛਤਰ ਛਾਇਆ ਹੇਠ ਦੁਬਾਰੇ ਮੁੜ ਜਿਹੜਾ ਇਕੱਠਾ ਹੋ ਸਕਦਾ ਸੀਗਾ ਤਾਂ।
ਦੇਖੋ, ਉਹਨਾਂ ਦੀ ਇਹੀ ਸੋਚ ਸੀਗੀ ਵੀ ਇਹ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਵੇ, ਸਾਰਾ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਕੇ ਫਿਰ ਇਹ ਪਾਰਟੀ ਹੈ ਜਿਹੜੀ ਇਹ ਪੰਥ ਅਤੇ ਪੰਜਾਬ ਦੀ ਅਗਵਾਈ ਕਰੇ। ਇਹੀ ਸੋਚ ਸੀ ਉਹਨਾਂ ਦੇ ਅਖੀਰਲੇ ਸਮੇਂ ਤੱਕ ਹੀ ਉਹ ਇਹ ਉਹਨਾਂ ਦੇ ਮਨ 'ਚ ਇੱਛਾ ਸੀ।
ਪਰ ਹੁਣ ਉਹ ਕੌੜੀ ਨਹੀਂ ਰਹੇ, ਢੀਂਡਸਾ ਸਾਹਿਬ ਨਹੀਂ ਰਹੇ, ਤਾਂ ਪਾਰਟੀ ਦਾ ਕੀ ਨੁਕਸਾਨ ਆ, ਅਗਲਾ ਫਿਊਚਰ ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਤਾਂ ਅੱਜ ਸਾਡੀ ਜਿਵੇਂ ਕਮੇਟੀ ਬਣੀ ਆ, ਸਾਡੀ ਵੀ ਡਿਊਟੀ ਇਹੀ ਲੱਗੀ ਹੋਈ ਆ ਵੀ ਅਸੀਂ ਸਾਰੇ ਜਿਹੜੀਆਂ ਧੜਿਆਂ ਨੂੰ ਇਕੱਠੇ ਕਰੀਏ ਇੱਕ ਪਲੇਟਫਾਰਮ ਤੇ। ਤੇ ਉਹਦੇ ਲਈ ਚਲੋ ਜਿੰਨੀ ਕੁ ਸਾਨੂੰ ਗੁਰੂ ਸਾਹਿਬ ਨੇ ਸਮੱਤ ਬਖਸ਼ੀ ਹੈ, ਕੋਸ਼ਿਸ਼ ਕਰਾਂਗੇ। ਤੇ ਅੱਜ ਵੀ ਅਸੀਂ ਤਾਂ ਨਿਸ਼ਕਾਮ ਤੇ ਨਿਸਵਾਰਥ ਇਹ ਜਿਹੜੀ ਡਿਊਟੀ ਨਿਭਾ ਰਹੇ ਆ ਵੀ ਅਸੀਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਤੇ ਪਾਰਟੀ ਸਟਰੋਂਗ ਹੋਵੇ।
ਸੁਰਿੰਦਰ ਜੀ ਨੂੰ ਕਿਵੇਂ ਦੇਖਦੇ ਹੋ?
ਵੀ ਉਹਨਾਂ ਦਾ ਦੇਖੋ ਬਹੁਤ ਵਧੀਆ ਇਨਸਾਨ ਨੇ, ਸਾਡੇ ਉਹਨਾਂ ਨਾਲ ਭਰਾ ਵਰਗੇ ਸੰਬੰਧ ਨੇ ਅਤੇ ਢੀਂਡਸਾ ਸਾਹਿਬ ਤੋਂ ਸੇਧ ਲੈ ਕੇ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਜਿਹੜੀ ਆਪਣੀ ਬਤੌਰ ਐਮਐਲਏ ਮੰਤਰੀ ਤੌਰ ਤੇ ਆਪਣੀਆਂ ਸੇਵਾਵਾਂ, ਸਮਾਜਿਕ ਤੌਰ ਤੇ ਵੀ ਉਹਨਾਂ ਨੇ ਸੇਵਾਵਾਂ ਬਹੁਤ ਵਧੀਆ ਨਿਭਾਈਆਂ ਨੇ।
ਉਸ ਨੂੰ ਬਹੁਤ ਵੱਡਾ ਘਾਟਾ, ਉੱਥੇ ਮੈਂ ਸਮਝਦਾ ਸਿੱਖ ਪੰਥ ਨੂੰ ਵੀ ਬਹੁਤ ਘਾਟਾ, ਕਿਉਂਕਿ ਢੀਂਡਸਾ ਸਾਹਿਬ ਨੇ ਜਿਉਂ ਆਪਣੀ ਜਵਾਨੀ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪੈਰ ਰੱਖਿਆ, ਮੁੜ ਫਿਰ ਪਿੱਛਾ ਨਹੀਂ ਦੇਖਿਆ। ਲਗਭਗ ਆਪਣੀ ਜ਼ਿੰਦਗੀ ਦਾ ਲੰਬਾ ਪੰਧ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੇ ਖਾਸ ਕਰਕੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਉਹਨਾਂ ਦੀ ਬਾਂਹ ਬਣ ਕੇ ਉਹ ਸਮਾਂ ਕੱਟਿਆ। ਤੇ ਮੈਂ ਸਮਝਦਾ ਆਪਣੇ ਜ਼ਿੰਦਗੀ ਦੇ ਵਿੱਚ ਉਹ ਚਿੱਟੀ ਚਾਦਰ ਵੀ ਲੈ ਕੇ ਗਏ ਆ। ਕਿਸੇ ਪੱਖ ਤੋਂ ਉਹਨਾਂ ਤੇ ਕੋਈ ਦੋਸ਼ ਨਹੀਂ ਲਾਇਆ ਜਾ ਸਕਦਾ। ਇਹ ਵੀ ਵਿਰਾਸਤ ਕਿਸੇ ਅਵੇਸਲੇ ਦੇ ਹਿੱਸੇ ਆਉਂਦੀ ਆ। ਸੋ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਸਤਿਗੁਰੂ ਜੀ, ਇਹੋ ਜਿਹਾ ਮਹਾਨ ਆਗੂ ਚਲੇ ਜਾਣਾ ਘਾਟਾ ਤਾਂ ਨਹੀਂ ਪੂਰਾ ਹੁੰਦਾ, ਪਰ ਸਾਨੂੰ ਵੀ ਸਾਰਿਆਂ ਨੂੰ ਬਲ ਉਦਮ ਬਖਸ਼ਿਸ਼ ਕਰੋ, ਅਸੀਂ ਵੀ ਇਹ ਉਹਨਾਂ ਦੇ ਪਦ ਚਿੰਨ੍ਹਾਂ ਤੇ ਚੱਲਣ ਦਾ ਯਤਨ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਹੀ ਦੁੱਖ ਦੀ ਗੱਲ ਹੈ ਕਿ ਸਾਡੇ ਜ਼ਿਲ੍ਹਾ ਸੰਗਰੂਰ ਦੇ ਇੱਕ ਬਹੁਤ ਵੱਡੇ ਲੀਡਰ ਸਰਦਾਰ Sukhdev Singh Dhindsa ਸਾਹਿਬ ਅਕਾਲ ਚਲਾਣਾ ਕਰ ਗਏ ਨੇ ਤੇ ਉਹਨਾਂ ਦਾ ਜਿੱਥੇ ਘਾਟਾ ਪਰਿਵਾਰ ਨੂੰ ਤਾਂ ਹੈ ਹੀ ਹੈ, ਮਿੱਤਰਾਂ ਦੋਸਤਾਂ ਨੂੰ, ਉੱਥੇ ਸਾਡੇ ਜ਼ਿਲ੍ਹਾ ਸੰਗਰੂਰ ਨੂੰ ਵੀ ਬਹੁਤ ਵੱਡਾ ਘਾਟਾ ਪਿਆ। ਇੱਕ ਵੱਡਾ ਆਗੂ ਜਿਹੜਾ ਸਾਡੇ ਜ਼ਿਲ੍ਹੇ ਅਸੀਂ ਗਵਾ ਚੁੱਕੇ ਹਾਂ ਔਰ ਉਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਜਿਸ ਤਰ੍ਹਾਂ ਉਹ ਇੱਕ ਛੋਟੇ ਥਾਂ ਤੋਂ ਉੱਠ ਕੇ, ਆਮ ਸਧਾਰਨ ਪਰਿਵਾਰ ਤੋਂ ਉੱਠ ਕੇ, ਆਪਣੀ ਮਿਹਨਤ ਸਦਕਾ, ਆਪਣੀ ਕਾਬਲੀਅਤ ਸਦਕਾ ਔਰ ਕੇਂਦਰ ਦੀ ਮੰਤਰੀ ਤੱਕ ਦੇ ਉਹ ਪਹੁੰਚੇ ਨੇ। ਮੈਂ ਸਮਝਦਾ ਇਹ ਉਹਨਾਂ ਦੀ ਕਾਬਲੀਅਤ ਸੀ। ਸੋ ਅੱਜ ਸਾਨੂੰ ਬਹੁਤ ਸਾਡੇ ਜੋ ਅਸੀਂ ਦੇਖ ਰਹੇ ਹਾਂ, ਸਾਡੇ ਜ਼ਿਲ੍ਹਾ ਸੰਗਰੂਰ ਦੀ ਜਿੰਨੀ ਡਿਵੈਲਪਮੈਂਟ ਹੈ, ਜਿੰਨਾ ਵੀ ਕੰਮ ਹੈ, ਉਹ ਸਾਰੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੀ ਦੇਣ ਹੈ। ਸੋ ਮੇਰਾ ਉਹਨਾਂ ਨਾਲ ਬਹੁਤ ਲੰਮੇ ਸਮੇਂ ਤੋਂ ਸੰਬੰਧ ਰਿਹਾ ਕਿ ਸੰਤ ਚੰਦ ਸਿੰਘ ਲੌਂਗੋਵਾਲ ਨੇ ਉਹਨਾਂ ਨੂੰ ਆਪਣੀ ਉਂਗਲੀ ਫੜ ਕੇ ਸਿਆਸਤ ਵਿੱਚ ਲਿਆਂਦਾ ਸੀ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਿਛੜੀ ਆਤਮਾ ਸ਼ਰਧਾ ਦਾ ਭੇਟ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖਿਆ ਕਿ ਸੁਖਦੇਵ ਸਿੰਘ ਢੀਂਡਸਾ, ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਲਈ ਹਜ਼ਾਰਾਂ ਲੋਕਾਂ ਨੇ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ, ਸ਼ਰਧਾ ਦੇ ਫੁੱਲ ਭੇਟ ਕੀਤੇ। ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ। ਸਰਕਾਰ ਪੱਖੋਂ ਵੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ। ਸੋ ਸੁਖਦੇਵ ਸਿੰਘ ਢੀਂਡਸਾ ਦੇ ਇਸ ਸ਼ਰਧਾਂਜਲੀ ਸਮਾਗਮ ਦੇ ਮੌਕੇ Chardikla Time TV ਤੇ ਸਾਰੀ ਫੁਟੇਜ, ਸਾਰੀਆਂ ਤਸਵੀਰਾਂ ਲਾਈਵ ਦਿਖਾਈਆਂ ਗਈਆਂ। ਸੋ ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy. Find authentic Indian cuisine in Tracy or scan QR code to contact us. Simi Valley Family Dental Office or scan QR code to contact us.